ਗਿਆਰਵਾਂ ਬਾਬਾ ਬੁੱਧ ਦਾਸ ਦੀ ਯਾਦਗਾਰੀ ਵਿੱਚ ਆਲ ਓਪਨ ਫੁੱਟਬਾਲ ਟੂਰਨਾਮੈਂਟ ITI Bassi Pathana ਵਿਖੇ ਕਰਵਾਇਆ ਗਿਆ, ਜੋ ਕਿ 23 ਫਰਵਰੀ 2025 ਤੱਕ ਚੱਲੇਗਾ। ਮੈਚ ਦੀ ਸ਼ੁਰੂਆਤ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਘੁੰਮਣ ਬ੍ਰਦਰ ਨੇ ਕੀਤੀ ਅਤੇ ਬੱਸੀ ਪਠਾਣਾ ਦੇ ਡੀਐਸਪੀ ਰਾਜਕੁਮਾਰ ਵਿਸ਼ੇਸ਼ ਤੌਰ ਤੇ ਪਹੁੰਚੇ।
ਸਭ ਤੋਂ ਪਹਿਲਾਂ ਮੈਂ ਸਾਰੀ ਸਾਡੀ ਮੈਨੇਜਮੈਂਟ ਜੋ ITI ground Bassi Pathana, 11ਵਾਂ ਬਾਬਾ ਬੁੱਧ ਦਾਸ ਜੀ ਦਾ, ਉਹਨਾਂ ਦਾ ਤੁਸੀਂ ਕਹ ਲਓ ਸਵਰਗੀ ਸਰਦਾਰ ਅਮਰਜੀਤ ਸਿੰਘ ਕੋਹਲੀ ਸਾਹਿਬ ਦੀ ਯਾਦ 'ਚ ਜੋ ਅਸੀਂ ਫੁੱਟਬਾਲ ਟੂਰਨਾਮੈਂਟ ਆਰਗੇਨਾਈਜ਼ ਕੀਤਾ ਹੈ 21, 22 ਤੇ 23। ਸੋ ਅੱਜ ਵਾਹਿਗੁਰੂ ਦੀ ਦਇਆ ਦੇ ਨਾਲ ਅੱਜ ਅਸੀਂ ਉਹਨੂੰ ਇਨੈਗੋਰੇਟ ਕੀਤਾ ਹੈ ਤੇ ਮੇਰੇ ਨਾਲ ਹੁਣੀ ਜਗਦੀਪ ਸਿੰਘ ਧਾਲੀਵਾਲ ਸਾਹਿਬ, ਸੋ ਬੜਾ ਵੱਡਾ ਉਹਨਾਂ ਦਾ ਉਪਰਾਲਾ ਹੈ। ਉੱਦਾਂ ਹੀ ਤੁਸੀਂ ਕਹ ਲਓ ਸਾਰੀ ਮੈਨੇਜਮੈਂਟ, ਰਾਣੇ ਵੀਰ ਹੋਰੀਂ ਖੜੇ ਨੇ ਸਾਡੇ ਤੋਂ, ਬੜੇ ਸੀਨੀਅਰ ਨੇ ਭਾਜੀ ਹੋਰੀਂ। ਸੋ ਇਹਨਾਂ ਨੂੰ ਵੇਖ ਕੇ ਅਸੀਂ, ਇਹਨਾਂ ਦੀ ਖੇਡ ਨੂੰ ਵੇਖ ਕੇ ਅਸੀਂ ਵੀ ਬੜੇ ਇੰਸਪਾਇਰਡ ਹੁੰਦੇ ਸੀ। ਅਸੀਂ ਵੀ ਸੋਚਦੇ ਸੀ ਵੀ ਰਾਣੇ ਵੀਰ ਵਰਗੇ ਅਸੀਂ ਵੀ ਪਲੇਅਰ ਕਿਤੇ ਬਣ ਜਾਈਏ। ਸੋ ਮੈਂ ਬਿਲਕੁਲ ਅਸੀਂ ਇੱਥੇ ਆਏ ਹਾਂ ਜੀ ਤੇ ਅਸੀਂ ਆ ਕੇ ਵਾਹਿਗੁਰੂ ਦੀ ਦਇਆ ਦੇ ਨਾਲ ਅਸੀਂ ਇਨੈਗੋਰੇਸ਼ਨ ਕੀਤੀ ਹੈ ਤੇ ਮੈਨੂੰ ਲੱਗਦਾ ਵੀ ਜਿੰਨੀਆਂ ਵੀ ਸਾਰੀਆਂ ਟੀਮਸ ਨੇ, ਪਹਿਲਾਂ ਉਹ ਬੱਚਿਆਂ ਦਾ ਮੈਚ ਹੋਇਆ, ਸੋ ਸੈਕੰਡ ਮੈਚ ਇਹ ਹੋਇਆ। ਸੋ ਮੈਨੂੰ ਲੱਗਦਾ ਵੀ ਜਿੰਨੀਆਂ ਵੀ ਟੀਮਸ ਨੇ, ਅੱਜ ਇੱਕ ਮੈਂ ਮੈਸੇਜ ਦੇਣ ਦੀ ਇਹ ਜ਼ਰੂਰ ਕੋਸ਼ਿਸ਼ ਕੀਤੀ ਹੈ ਵੀ ਸਾਡੇ ਪੰਜਾਬ ਦੇ ਉੱਪਰ ਇੱਕ ਬਹੁਤ ਵੱਡਾ ਇੱਕ ਕਲੰਕ ਕਹਿ ਲਈਏ, ਇੱਕ ਦਾਗ ਲਾਈ ਜਾਂਦੇ ਨੇ ਕਿ ਯਾਰ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਹੈ ਉਹ ਬਹੁਤ ਵੱਡਾ ਦੌਰ ਚੱਲਦਾ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ, ਰੋਜ਼ ਜਰਾ ਦੇਖ ਰਹੇ ਹਾਂ ਵੀ ਸਾਡੀ ਨੌਜਵਾਨੀ ਜਿਹੜੀ ਹੈ ਉਹ ਇਸ ਦਲਦਲ ਦੇ ਵਿੱਚ ਫਸ ਰਹੀ ਹੈ। ਸੋ ਮੈਂ ਪੁਰਜ਼ੋਰ ਅਪੀਲ ਕਰਾਂਗਾ, ਤੁਸੀਂ ਇੱਥੇ ਗਰਾਊਂਡ ਜ਼ੀਰੋ ਰਿਪੋਰਟ ਜਿਹੜੀ ਉਹ ਕੁਝ ਹੋਰ ਜਿਹੜੀ ਪਿਕਚਰ ਡਿਪਿਕਟ ਕਰ ਰਹੀ ਹੈ। ਸੋ ਗਰਾਊਂਡ ਜ਼ੀਰੋ ਰਿਪੋਰਟ ਇਹ ਗੱਲ ਕਹਿੰਦੀ ਹੈ ਕਿ ਤੁਸੀਂ ਇਹ ਦੇਖੋ, 6-6 ਫੁੱਟ, 5-5 ਫੁੱਟ, 5.5-5, 6-6 ਫੁੱਟ ਦੇ ਮੁੰਡੇ ਸਾਡੇ ਜਵਾਨ ਨੇ। ਸੋ ਉਹ ਕਿਸ ਤਰੀਕੇ ਦੇ ਨਾਲ ਘੰਟਾ ਖੇਡਣਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸੋ 45 5 45 ਦਾ ਮੈਚ ਹੈ। ਸੋ ਮੇਰੇ ਮੁਤਾਬਕ ਇਹ ਹੈ ਵੀ ਮੈਂ ਸਾਰੇ ਖਿਡਾਰੀਆਂ ਨੂੰ ਇੱਕ ਗੱਲ, ਇੱਕ ਹੋਰ ਵੀ ਮੈਸੇਜ ਜ਼ਰੂਰ ਦਵਾਂਗਾ ਕਿ ਦੇਖੋ, ਜਿੰਨੇ ਵੀ ਖਿਡਾਰੀਆਂ ਨੇ ਆਉਣਾ ਹੈ, ਸਾਰਿਆਂ ਨੇ ਜਿੱਤਣਾ ਨਹੀਂ ਤੇ ਸਾਰੇ ਜਿੰਨੇ ਵੀ ਖਿਡਾਰੀ ਨੇ ਜਿਹੜੇ ਹਾਰਦੇ ਨੇ, ਜਿੱਤ ਤਾਂ ਤੁਹਾਨੂੰ ਕੌਨਫੀਡੈਂਸ ਹਮੇਸ਼ਾ ਦੇਵੇਗੀ, ਪਰ ਹਾਰਨ ਤੋਂ ਬਾਅਦ ਵੀ ਆਪਾਂ ਬੈਠ ਕੇ ਸੈਲਫ ਅਸੈਸਮੈਂਟ ਕਰਦੇ ਹਾਂ ਤੇ ਆਪਾਂ ਲਰਨ ਕਰਦੇ ਹਾਂ ਵੀ ਸਾਡੀਆਂ ਗਲਤੀਆਂ ਕਿੱਥੇ ਰਹਿ ਗਈਆਂ। ਸੋ ਜ਼ਿੰਦਗੀ 'ਚ ਜੇ ਅੱਗੇ ਵਧਣਾ ਤਾਂ ਹਾਰਨਾ ਵੀ ਬੜਾ ਜ਼ਰੂਰੀ ਹੈ। ਸੋ ਪਾਰਟਿਸਿਪੇਸ਼ਨ ਜਿਹੜੀ ਹੈ, ਸਾਰੇ ਖਿਡਾਰੀ ਉਹ ਇਸ ਤਰੀਕੇ ਦੀ ਪਾਰਟਿਸਿਪੇਸ਼ਨ ਕਰੋ ਵੀ ਜਿੱਥੇ ਆਪਾਂ ਇੱਕ ਦੂਜੇ ਦੇ ਨਾਲ ਫਰੈਂਡਲੀ ਰਹੀਏ, ਨਾ ਕਿ ਇਹ ਨਹੀਂ ਵੀ ਅਗਰੈਸਿਵ ਹੋ ਜਾਈਏ ਵੀ ਆਪਾਂ ਇੱਕ ਦੂਜੇ ਨੂੰ ਉਹ ਗੋਲ ਕਿਉਂ ਕਰ ਗਿਆ। ਸੋ ਆਪਣੀ ਜ਼ਿਆਦਾ ਕੰਸੈਂਟਰੇਸ਼ਨ ਜਿਹੜੀ ਉਹ ਆਪਣੀ ਖੇਡ ਦੇ ਉੱਪਰ ਫੋਕਸ ਕਰੋ। ਤੇ ਇੱਕ ਜਾਣ ਵੇਲੇ ਪੁਰਜ਼ੋਰ ਅਪੀਲ ਕਰਾਂਗੇ ਅਸੀਂ ਇਸ ਕਲੱਬ ਵੱਲੋਂ ਵੀ, ਵੀ ਜਿੰਨੇ ਵੀ ਖਿਡਾਰੀ ਨੇ, ਭਾਵੇਂ ਅੱਜ ਅਸੀਂ ਇੱਥੇ ਆਲ ਇੰਡੀਆ ਜਿਹੜਾ ਫੁੱਟਬਾਲ ਟੂਰਨਾਮੈਂਟ ਜਿਹੜਾ ਅਸੀਂ ਆਰਗੇਨਾਈਜ਼ ਕੀਤਾ ਬਾਬਾ ਬੁੱਧ ਦਾਸ ਜੀ ਦੀ ਯਾਦ 'ਚ, ਸੋ ਇਹਦੇ 'ਚ ਵੀ ਐਟਲੀਸਟ ਜਿਹੜਾ ਸਿਲੈਕਸ਼ਨ ਕੀਤੀ ਜਾਵੇ ਖਿਡਾਰੀਆਂ ਦੀ। ਤੇ ਮੈਂ ਇਹ ਚਾਹੁੰਦਾ ਹਾਂ ਵੀ ਜਿਵੇਂ ਹੁਣ ਉਹ ਬਾਹਰੋਂ ਤਾਂ ਠੀਕ ਹੈ ਵੀ ਡਿਪੋਰਟ ਕਰਨ ਲੱਗ ਪਏ, ਜਹਾਜ਼ਾਂ ਦੇ ਜਹਾਜ਼ ਭੇਜਣ ਲੱਗ ਪਏ ਇੱਧਰ ਡਿਪੋਰਟ ਕਰਕੇ। ਸੋ ਮੈਂ ਗੱਲ ਕਹਾਂਗਾ ਕਿ ਜੇਕਰ ਅਸੀਂ ਇਹੋ ਜਿਹੀਆਂ ਫੈਸਿਲਿਟੀਜ਼ ਦਈਏ ਜਾਂ ਅਸੀਂ ਇਹੋ ਜਿਹਾ ਮਾਹੌਲ ਸਿਰਜੀਏ ਵੀ ਸਾਨੂੰ ਲੋੜ ਨਾ ਪਵੇ ਆਪਣਾ ਘਰ ਛੱਡ ਕੇ ਬਾਹਰ ਜਾਣ ਦੀ, ਕਿਤੇ ਨਾ ਕਿਤੇ ਇਹਨਾਂ ਬੱਚਿਆਂ ਨੂੰ ਆਪਾਂ ਸਰਕਾਰ ਦੇ ਵਿੱਚ ਜਾਂ ਸੈਮੀ ਗਵਰਨਮੈਂਟਸ ਜਿਹੜੀਆਂ ਨੇ ਜਾਂ ਕੁਝ ਅਦਾਰੇ ਉਹ ਨੇ ਜਿਹੜੇ ਇਹ ਪ੍ਰੈਫਰੈਂਸ ਦੇਣ ਵੀ ਅਸੀਂ ਪੰਜਾਬ ਦੇ ਬੱਚਿਆਂ ਨੂੰ ਕਿਤੇ ਨਾ ਕਿਤੇ ਅਸੀਂ ਇੰਪਲੋਏ ਕਰਨਾ ਹੈ। ਸੋ ਉਹਨਾਂ ਨੂੰ ਨੌਕਰੀਆਂ ਦਾ ਰੁਝਾਨ ਵਾਲੇ ਪਾਸੇ ਲਾਇਆ ਜਾਵੇ ਤਾਂ ਜੋ ਜਿਹੜੀਆਂ ਨੈਕਸਟ ਜਨਰੇਸ਼ਨਸ ਨੇ ਉਹ ਬਾਹਰਲਾ ਰੁਝਾਨ ਛੱਡ ਕੇ ਤੇ ਇੱਥੇ ਕਨਸੈਂਟਰੇਟ ਕਰੇ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਸਾਰੀ ਮੈਨੇਜਮੈਂਟ, ਧਾਲੀਵਾਲ ਸਾਹਿਬ, ਰਾਣਾ ਸਾਹਿਬ, ਸਾਰੀ ਮੈਨੇਜਮੈਂਟ, ਬੱਸੀ ਇਲਾਕਾ ਨਿਵਾਸੀ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੌਕਾ ਬਖਸ਼ਿਆ। ਬਹੁਤ ਬਹੁਤ ਧੰਨਵਾਦ।
Thank you so much.
Property बेचने और खरीदने के लिए संपर्क करें फेयर डील प्रॉपर्टीज।